ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ, ਹਰਿਆਣਾ। ਅੱਜ ਦੀ ਵੀਡੀਓ 'ਚ ਨਾ ਦੋ ਝੋਟੀਆਂ ਦਿਖਾਵਾਂਗੇ। ਇੱਕ ਖਾਸ ਗੱਲ ਇਹ ਰਹੂਗੀ ਵੀ ਇਹ ਆਪ ਵੀ ਚੰਗੇ ਸੀਮਨ ਦੀਆਂ ਨੇ ਤੇ ਜਿਹੜੀਆਂ ਨਾਲ ਕੱਟੀਆਂ ਨੇ ਦੋਨਾਂ ਦੇ ਕੱਟੀਆਂ ਵੀ ਐਚ ਐਲ ਡੀ ਬੀ ਦੇ ਟੌਪ ਦੇ ਸੀਮਨਾਂ ਦੀਆਂ ਨੇ। ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂ ਤੇ ਹਰਿਆਣੇ ਦੀਆਂ ਨੇ, ਉਹ ਚੀਜ਼ ਦੀ ਵੀ ਵਿਦ ਪ੍ਰੂਫ ਗਾਰੰਟੀ ਮਿਲੂ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਹੈ?
ਐਨ ਵਧੀਆ, ਹੋਰ ਠੀਕ ਠਾਕ ਵੀਰੇ ਜਮਾ।
ਚੜ੍ਹਦੀ ਕਲਾ। ਆ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਪੰਤਾਲੀ ਚੁਰਾਨਵੇਂ ਜ਼ੀਰੋ ਉਨਤਾਲੀ
ਹਾਂਜੀ, ਅਠਾਨਵੇਂ ਇੱਕ ਪੰਤਾਲੀ ਚੁਰਾਨਵੇਂ ਜ਼ੀਰੋ ਉਨਤਾਲੀ।
ਚੁਰਾਨਵੇਂ ਜ਼ੀਰੋ ਉਨਤਾਲੀ।
ਸ਼ੁਰੂ ਕਿਹੜੇ ਪਾਸੋਂ ਕਰੀਏ?
ਸ਼ੁਰੂ ਉਰੋਂ ਕਰ ਲੈਣੇ ਆ ਜੀ, ਉਰੋਂ ਕਰ ਲੈਣੇ।
ਹੈ ਪਹਿਲਾਂ ਕੱਟੀ ਦੀ ਮਾਰਦੇ ਕਰੀ ਕੈਮਰਾ, ਨਾੜੂ ਆ ਗਿਆ ਨਾਲ ਬਿਲਕੁਲ। ਕਿਹੜੇ ਸੀਮਨ ਦੀ ਆ ਕੱਟੀ ਇਹ?
ਇਹ ਅੱਜ ਵੀਰੇ ਪੰਜ ਦਿਨ ਹੋ ਗਏ ਇਹਨੂੰ ਸੂਈ ਨੂੰ, ਠੀਕ ਹੈ।
ਠੀਕ ਆ,
ਇਹ ਸੱਤਰ ਪੰਜ ਸਤੱਤਰ ਦੀ ਕੱਟੀ ਹੈ। ਲੈ ਤੈਨੂੰ ਕੱਟੀ ਦੀ ਯਾਰ ਕੁਆਲਿਟੀ ਬਹੁਤ ਚੰਗੀ ਹੈ, ਠੀਕ ਹੈ।
ਠੀਕ ਆ ਗੱਲ, ਠੀਕ ਆ ਗੱਲ,
ਬੰਦੇ ਕੋਲ ਯਾਰ ਸਟਰਾ ਸਟਰੂ ਸਾਰਾ ਕੁਝ ਐਨ ਸਾਹਮਣੇ ਪਿਆ। ਲੈ ਲੈ ਤੂੰ ਥਣ ਦੇਖ ਲੈ, ਆਪਣੀਆਂ ਕੱਟੀਆਂ ਨਾਲੋਂ ਤੇ ਦੂਜੀਆਂ ਕੱਟੀਆਂ ਨਾਲ ਕਿੰਨਾ ਉਹ ਹੈ ਫਰਕ ਹੈ, ਠੀਕ ਹੈ।
ਠੀਕ ਆ ਗੱਲ, ਠੀਕ ਹੈ, ਠੀਕ ਆ, ਠੀਕ ਆ ਗੱਲ।
ਬੰਦੇ ਕੋਲ ਸਟਾਪ ਹੈ, ਸਾਰਾ ਕੁਝ ਐਨ ਵਿਦ ਪ੍ਰੂਫ ਦਵਾਂਗੇ ਆਪਾਂ ਨੂੰ।
ਆ ਤੋਰ ਬਾਈ ਖੋਲ ਕੇ, ਸੂਆ ਕਿਹੜਾ ਸੂੰਦੀ ਆ?
ਇਹ ਵੀਰੇ ਅਗਲੇ ਨੇ ਆਪਾਂ ਨੂੰ ਵੈਸੇ ਦੂਜਾ ਕਹਿ ਕੇ ਦਿੱਤੀ ਅਗਲੇ ਨੇ, ਵੱਧ ਤੋਂ ਵੱਧ ਚੱਲ ਤੀਜੇ ਹੋਣੀ।
ਠੀਕ ਆ ਗੱਲ, ਠੀਕ ਆ ਜੀ, ਠੀਕ ਆ ਗੱਲ,
ਲੈ ਪਿੱਠ ਪੁੜਾ ਇੱਕ ਵਾਰ ਦਿਖਾ ਦੀ, ਠੀਕ ਹੈ। ਬਾਕੀ ਲੇਵਾ ਦੇਖ ਲੈ ਕਿੰਨੀ ਚੜਾਈ ਚ ਹੈ।
ਠੀਕ ਆ। ਚੜਾਈ ਇੱਕ ਗੱਲ ਆ ਵੀ ਚੜਾਈ ਆ ਗਈ ਫੁੱਲ, ਆਰਡਰ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਸੂਆ ਕਿੰਨੇ ਦਿਨ ਦਾ?
ਇਹਦਾ ਵੀਰੇ ਅੱਜ ਪੰਜਵਾਂ ਦਿਨ ਹੈ ਇਹਨੂੰ
ਪੰਜਵਾਂ ਦਿਨ। ਨਾਲ ਕੱਟੀ ਆ ਗਈ ਸੱਤਰ ਪੰਜ ਸਤੱਤਰ ਦੀ, ਸੱਤਰ ਪੰਜ ਸਤੱਤਰ।
ਸਤੱਤਰ ਦੀ। ਹਾਂਜੀ ਵੀਰੇ,
ਉਹੀ ਗੱਲ ਆ ਵੀ ਨੋਮੀਨੇਟ ਬੁੱਲਾ, ਰਿਜ਼ਲਟ ਬਹੁਤ ਟੌਪ ਦੇ ਪਾਉਂਦਾ। ਤੇ ਚੌਥਾ ਪੰਜਵਾਂ ਦਿਨ ਸੂਈ ਨੂੰ ਹੋ ਗਿਆ। ਘੁਮਾ ਦੇ ਘੁਮਾ ਦੇ ਐ ਨੂੰ ਘੁਮਾ ਦੇ। ਤੇ ਕਿੰਨੀ ਬੌਲੀ ਅੱਜ ਤਿਆਰ ਹੈ?
ਇਹਦੇ ਨੀਚੇ ਵੀਰੇ ਪੂਰਾ ਬਾਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਹੈ।
ਕੇਰਾਂ ਹੋਰ ਘੁਮਾ ਦੇ। ਆ ਕੰਡੇ ਵਾਲਾ ਬਾਈ ਕਹਿੰਦਾ ਬਾਰਾਂ ਕਿਲੋ ਬੌਲਾ ਇਹਦੇ ਕੋਲੇ ਹਾਜ਼ਰ ਆ। ਨਹੀਂ ਭਰਾ ਕਈ ਕਹਿੰਦੇ ਨੇ ਪੰਦਰਾਂ ਸੋਲਾਂ ਹਨਾ, ਵੀ ਇੰਨੀ ਛੇਤੀ ਐਡਾ ਜੰਪ ਨਹੀਂ ਮਾਰਦੀ ਹਨਾ।
ਨਾ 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 ਵੀਰੇ, ਬਾਰਾਂ ਕਿਲੋ ਪੂਰਾ ਕੰਡੇ ਵਾਲਾ ਦੁੱਧ ਜਮਾ ਤਿਆਰ ਹੈ ਵੀਰੇ, ਐਨ ਠੰਡਾ ਠਾਰ।
ਠੀਕ ਆ ਗੱਲ। ਹਾਂ, ਇੱਕ ਗੱਲ ਤੁਹਾਨੂੰ ਸੱਜਣੋ ਹੋਰ ਦੱਸ ਦੇਣਾ, ਜਿਹੜੀਆਂ ਹਰਿਆਣੇ ਦੀਆਂ ਅਸਲ ਹਰਿਆਣੇ ਦੀਆਂ ਝੋਟੀਆਂ ਨੇ ਉਹ ਘੱਟ ਤੋਂ ਘੱਟ ਪੱਚੀ ਤੋਂ ਤੀਹ ਦਿਨਾਂ 'ਚ ਬਾਈ ਪੂਰੇ ਪੀਕ ਲੈਵਲ ਤੇ ਆਉਂਦੀਆਂ ਹਨਾ।
ਹਾਂ ਵੀਰੇ,
ਪੰਜਾਂ ਸੱਤਾਂ ਦਿਨਾਂ 'ਚ ਕੋਈ ਵੀ ਮੱਝ ਪੀਕ ਲੈਵਲ ਤੇ ਨਹੀਂ ਆਉਂਦੀ।
ਨਾ ਨਾ ਬਾਕੀ ਦਾ ਦੇਖ ਯਾਰ ਗੁਰੀ ਝੂਠ ਹੁੰਦਾ, ਮੈਂ ਉਹੀ ਤੈਨੂੰ ਕਹਿ ਕੇ ਦੇ ਦਾਂਗੀ ਪੰਦਰਾਂ ਦੇ ਰਹੀ ਆ, ਸੋਲਾਂ ਦੇ ਰਹੀ ਆ, ਦੇਖ, ਠੀਕ ਹੈ।
ਠੀਕ ਆ ਗੱਲ।
ਬਾਰਾਂ ਕਿਲੋ ਪੂਰੇ ਕੰਡੇ ਵਾਲਾ ਹੈ।
ਕੰਡੇ ਤੇ ਤੋਲਣ ਵਾਲਾ। ਚਵਾਈ ਦੀ ਕਿਵੇਂ ਗੱਗੀ ਇਹ?
ਹਾਂ ਜਮਾ ਵੀਰੇ, ਜਮਾ ਐਨ ਵੀਰੇ ਮੋਟੀ ਤਾਰ ਹੋਊਗੀ, ਜਮਾ ਫੋਕੀ ਤਾਰ ਹੋਊਗੀ ਵੀਰੇ, ਜਮਾ ਐਨ ਠੰਡੀਆਂ ਹੋਣਗੀਆਂ ਯਾਰ।
ਠੀਕ ਆ ਗੱਲ,
ਕੋਈ ਅਗਲੇ ਦੀ ਉਹ ਗੱਲ ਨਹੀਂ ਹੈਗੀ ਕਿ ਅਗਲਾ ਕਹਦੇ ਕਿ ਹਾਂ ਸਾਡੇ ਜੀ ਨਹੀਂ ਲਾਉਂਦੀ, ਵਾਹ ਨਹੀਂ ਲਾਉਂਦੀ, ਜਮਾ ਐਨ ਠੰਡੀਆਂ ਠਾਰ ਨੇ।
ਠੀਕ ਆ ਗੱਲ। ਤੇ ਇੱਕ ਗੱਲ ਸੱਜਣੋ ਹੋਰ ਦੱਸ ਦੇਣਾ, ਥਣ ਦਾ ਸਾਈਜ਼ ਵੀ ਨਾ ਚਾਰਾਂ ਦਾ ਇੱਕੋ ਜਿਹਾ ਰੱਖਦੀ ਆ, ਰੱਖਦੀ ਆ ਮੁੱਠੀ ਵਾਲਾ, ਲੰਬੇ ਨਹੀਂ ਰੱਖਦੀ ਹੈ ਨਾ।
ਨਾ ਨਾ ਜਮਾ ਵੀਰੇ ਮੁੱਠੀ ਥਣ ਕਹਿ ਦਿੰਦੇ ਨੇ।
ਵੀ ਇਹਦੇ 'ਚ ਮਸਟੈਟਸ ਵਾਲਾ ਕੰਮ ਆ ਜਿਹੜਾ ਜ਼ੀਰੋ ਪਰਸੈਂਟ ਹੋ ਜਾਊਗਾ। ਇੱਥੋਂ ਦਿਖਾ ਕੇ ਆਰਡਰ ਓਏ।
ਅਗਲਾ ਕੋਈ ਇੱਕ ਗੱਲ ਐ ਨਾ ਕਹਦੇ ਕਿ ਹਾਂ ਬਾਈ ਬਾਈ ਨੇ ਏਖੜਾਂ ਲਾਈਆਂ ਹੋਈਆਂ ਨੇ ਜਾਂ ਕੁਛ ਕਰਿਆ ਹੋਇਆ।
ਠੀਕ ਆ ਗੱਲ ਆ।
ਆਪਣੇ ਕੋਲ ਬਾਰਾਂ ਕਿਲੋ ਜਮਾ ਐਨ ਕੰਡੇ ਵਾਲਾ ਦੁੱਧ ਤਿਆਰ ਹੈ,
ਬਾਰਾਂ ਕਿਲੋ ਕੰਡੇ ਤੇ ਤੋਲਣ ਵਾਲਾ, ਨਾਲ ਸੱਤਰ ਪੰਜ ਸਤੱਤਰ ਦੀ ਕੱਟੀ ਆ। ਤੇ ਬਾਡੀ ਦੀ ਜਿਹੜੀ ਚੜਾਈ ਆ ਇੱਥੋਂ ਕਰਾ ਦੇਂਗੇ ਚੈੱਕ।
ਉਹ ਦੇਖ ਸਕਦੇ ਹੋ ਜਮਾ ਐਨ ਇੱਕ ਲੇਵਲ ਚ ਮਿਲਣਗੇ। ਆਹ ਪੁੜੇ ਤੇ ਆ ਲੇਵਾ, ਆਹ ਚੌੜਾਈ ਚ ਦੇਖ।
ਸੌ ਦੀ ਸੌ ਹੀ ਆ, ਠੰਡ ਕਰਕੇ ਪਾਏ ਵੇ ਨੇ ਇਹਨਾਂ ਦੇ ਲੇਫ ਆ, ਉਦਾਂ ਕੋਈ ਦਿੱਕਤ ਨਹੀਂ। ਚੜਾਈ ਵਾਲੀ ਝੋਟੀ ਆ ਗਈ, ਆਪ ਵੀ ਚੰਗੇ ਸੀਮਨ ਦੀ, ਐਚ ਐਲ ਡੀ ਬੀ ਦੇ ਸੀਮਨ ਦੀ ਆ ਕਿਸੇ ਦੀ।
ਤੇ ਦੁੱਧ ਦੀ ਕੀ ਰਿਪੋਰਟ ਆ ਗੱਗੀ ਇਹਦੀ ਪੀਕ ਲੈਵਲ ਦੀ?
ਵੀਰੇ ਪਿਛਲੀ ਵੀਰੇ ਨੇ ਸਾਢੇ ਪੰਦਰਾਂ ਲੀਟਰ ਦੁੱਧ ਦਿੱਤਾ ਹੈ।
ਠੀਕ ਆ ਗੱਲ।
ਠੀਕ ਹੈ ਨਾ ਗੱਲ, ਪੰਦਰਾਂ ਲੀਟਰ ਦੀ ਆਪਾਂ ਓਟ ਦੇ ਕੱਟੀ ਮੱਝ ਦੇ ਦੇਣੀ ਹੈ ਵੀਰੇ, ਇਹ ਕਿਲੋ ਦੇ ਵੀਰੇ, ਕੰਡੇ ਵਾਲੇ ਦੇ, ਲੀਟਰ ਨਹੀਂ ਕਿਲੋ ਦੇ ਦੇ।
ਪੰਦਰਾਂ ਕਿਲੋ ਤੇ। ਠੀਕ ਆ ਗੱਲ।
ਹਾਂ, ਲੀਟਰ ਵਾਲੇ ਦੇ।
ਹਾਂ, ਉਹੀ ਗੱਲ ਆ।
ਅਗਲਾ ਜੇ ਅਗਲਾ ਆਪਾਂ ਨੂੰ ਆ ਕੇ ਐਂ ਕਹਿ ਦੇ ਕਿ ਹਾਂ ਦੁੱਧ ਘੱਟ ਹੋਵੇ, ਠੀਕ ਹੈ, ਜਿਹੜੀ ਤੇਰੀ ਗੱਲ ਹੁੰਦੀ ਹੈ ਕਿ ਉਹ ਲੀਟਰ ਮਗਰ ਦਸ ਹਜ਼ਾਰ ਆ, ਉਹ ਆਪਾਂ ਤਾਂ ਵੀ ਕਰਾਂਗੇ।
ਠੀਕ ਹੈ, ਠੀਕ ਹੈ। ਦਸ ਹਜ਼ਾਰ ਬਾਈ ਕਹਿੰਦਾ ਜੀ ਇੱਕ ਕਿਲੋ ਜਿੰਨਾ ਦੱਸਾਂਗੇ ਘਟੂਗਾ, ਦਸ ਮਾਫ ਕਰਾਂਗੇ ਉਹ ਚੋਂ।
ਹਾਂ
ਨਾਲ ਸੱਤਰ ਪੰਜ ਸਤੱਤਰ ਦੀ ਕੱਟੀ, ਟੌਪ ਦੀ ਝੋਟੀ ਆ ਗਈ, ਹਰੇਕ ਪੱਖ ਤੋਂ ਸੁਭਾਅ ਦੀ ਠੰਡੀ, ਹਰਿਆਣੇ ਦੀ ਗਾਰੰਟੀ ਰਹੂਗੀ।
ਜਮ ਬਾਈ ਵੀਡੀਓ ਦਵਾਂਗੇ ਆਪਾਂ।
ਉਧਰ ਖੜੀ ਦੀ।
ਹਾਂ, ਉਧਰ ਖੜੀ ਦੀ ਜਿਹੜੇ ਤੋਂ ਬਾਈ ਤੋਂ ਲੈ ਕੇ ਆਇਆ, ਉਹਦੀ ਮੈਂ ਸਪੈਸ਼ਲ ਵੀਡੀਓ ਬਣਾ ਕੇ ਲੈ ਕੇ ਆਉਣਾ ਹੁੰਦਾ ਹਰੇਕ ਵੇਲੇ।
ਠੀਕ ਆ ਗੱਲ।
ਆਪਾਂ ਸਾਰਾ ਵਿਦ ਪ੍ਰੂਫ ਦਵਾਂਗੇ ਵੀਰੇ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਊਂ ਦੇਖ ਯਾਰ, ਲੋਕ ਤਾਂ ਜਿੰਨਾ ਮਰਜ਼ੀ ਮੰਗੀ ਚੱਲੀਏ, ਜਿਵੇਂ ਕਿ ਇਹਦੀ ਬਾਡੀ ਦਾ ਸਟਰਕਚਰ ਤੇ ਦੁੱਧ ਹੈ, ਠੀਕ ਹੈ, ਆਪਾਂ ਇਹਦਾ ਇੱਕ ਸੱਠ ਚ ਦੇਣੀ ਹੈ ਗੁਰੀ।
ਠੀਕ ਆ ਗੱਲ। ਇੱਕ ਸੱਠ ਦੀ ਨਾਲ ਕੱਟੀ ਵੀ ਦੇ ਦਾਂਗੇ।
ਹਾਂ, ਐਨ ਪੂਰੀ ਵੀਰੇ, ਜਮਾ ਐਨ ਪੂਰਾ ਸੱਠ ਹਜ਼ਾਰ ਦੀ,
ਠੀਕ ਹੈ, ਕੰਪਲੀਟ ਸੈੱਟ ਦੇ ਦਾਂਗੇ ਇੱਕ ਲੱਖ ਤੇ ਸੱਠ ਹਜ਼ਾਰ ਚ। ਜੇ ਕਿਲੋ ਘਟ ਗਿਆ ਤਾਂ ਫਿਰ ਦਸ ਉੱਡ ਜੂ, ਡੂਢ ਰਹਿ ਜੂਗਾ ਫਿਰ।
ਦਸ ਹਜ਼ਾਰ ਰੁਪਏ ਉੱਡ ਜੂ। ਹਾਂਜੀ ਹਾਂ ਬਾਈ, ਨਾ ਨਾ ਉਹਦੀ ਕੋਈ ਗੱਲ, ਤਿੰਨ ਡੰਗ ਵੀਰੇ।
ਡੰਗ ਦੋ ਡੰਗ ਤਸੱਲੀ ਕਰਾ ਦੇਗਾ ਹੈ।
ਇੱਕ ਗੱਲ ਹੋਰ ਹੈ ਦੇਖ ਗੁਰੀ ਬਾਈ, ਮੈਨੂੰ ਸਾਈ ਉਹ ਬੰਦਾ ਪਾਵੇ ਯਾਰ ਜਿਹੜੇ ਨੇ ਮੱਝ ਲੈਣੀ ਹੈ, ਠੀਕ ਹੈ ਨਾ ਗੱਲ।
ਹਾਂਜੀ ਹਾਂਜੀ, ਠੀਕ ਹੈ।
ਇਹ ਗੱਲ ਨਹੀਂ ਹੈਗੀ ਤੂੰ ਮੈਨੂੰ ਅੱਜ ਸਾਈ ਪਾ ਕੇ ਮੇਰੇ ਕੋਲ ਤੀਜੇ ਦਿਨ ਆ ਕੇ ਮੈਨੂੰ ਐ ਕਹੇ ਕਿ ਠੀਕ ਹੈ ਨਾ ਗੱਲ ਵੀਰੇ, ਮੈਨੂੰ ਤਾਂ ਪਿੰਡੋਂ ਲੈ ਲਈ ਮੱਝ।
ਹਾਂਜੀ, ਠੀਕ ਹੈ,
ਦੇਖ ਫੇਰ ਕੋਈ ਸਾਈ ਨਹੀਂ ਮੁੜਦੀ ਹੁੰਦੀ ਇਹਦੇ ਵਿੱਚ ਜੇ ਆਪਾਂ ਬਿਆਨਾ ਕਰਦੇ ਆ।
ਠੀਕ ਹੈ ਗੱਲ। ਇਹ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕਿਉਂਕਿ ਪਿਛਲੀ ਵੀਡੀਓ ਤੇ ਮੇਰਾ ਖਿਆਲ ਹੈ ਇੱਕ ਝੋਟੀ ਦਾ ਇਦਾਂ ਹੀ ਹੋ ਗਿਆ ਸੀ ਹਨਾ।
ਮੇਰੇ ਨਾਲ ਇਹੀ ਗੱਲ ਦਾ ਰੌਲਾ ਪਿਆ ਬਾਈ, ਅਗਲਾ ਬਾਅਦ ਚੋਂ ਕਮੈਂਟ ਕਰਦਾ, ਕੋਈ ਫਾਇਦਾ ਨਹੀਂ।
ਇੱਕ ਬੇਨਤੀ ਹੋਰ ਆ, ਇਹਦੇ ਮੈਂ ਤੁਹਾਨੂੰ ਨਾਲ ਖੜ ਕੇ ਦਿਖਾ ਦੇਣਾ, ਛੋਟ ਛੋਟੀ ਵੱਡੀ ਇੱਥੋਂ ਦੇਖ ਲਓ, ਸਾਈ ਉਹ ਹਾਲਤ 'ਚ ਵਾਪਸ ਹੋਊਗੀ ਇਹ ਥੱਲੋਂ ਪਾਸ ਨਾ ਹੋਈ।
ਮੱਝ ਦਾ ਕੱਦ ਦੇਖ ਲਿਆ ਕਰੋ ਵੀਰੇ। ਹਾਂ, ਨੀਚੋਂ ਜੇ ਪਾਸ ਨਾ ਹੋਵੇ,
ਠੀਕ ਹੈ, ਵੱਡੀ ਛੋਟੀ ਤੋਰਾ ਤੂਰਾ, ਆਰਡਰ ਕੁਆਲਿਟੀ, ਥਣ ਦਾ ਸਾਈਜ਼, ਹਰੇਕ ਪੱਖ ਤੋਂ ਤੁਸੀਂ ਵੀਡੀਓ 'ਚ ਚੈੱਕ ਕਰ ਲਓ। ਇਹਨੂੰ ਨਾਲ ਖੜ ਕੇ ਤੁਹਾਨੂੰ ਕੱਦ ਦਿਖਾਤਾ, ਏਡੂ ਵੱਡਾ ਇਹ ਮੰਨ ਲਓ ਵੀ ਕੋਈ ਪੈਮਾਨਾ ਨਹੀਂ ਹੈਗਾ ਆਪਣੇ ਕੋਲੇ।
ਇਹਦਾ ਤਾਂ ਕੋਈ ਕੁਛ ਨਹੀਂ ਹੈਗਾ ਇਹਦੇ ਉੱਤੋਂ। ਜੇ ਆ ਕੇ ਯਾਰ ਆਪਾਂ ਇਹ ਦੁੱਧ ਦਾ ਝੂਠ ਨਿਕਲਦਾ, ਉਹ ਤਾਂ ਆਪਾਂ ਕੱਢੇ ਦਿੱਤਾ ਦੇਖ ਗੁਰੀ ਕਿ ਦਸ ਹਜ਼ਾਰ ਛੱਡ ਦੇਣਾ ਆਪਾਂ ਨੀਚੋਂ, ਠੀਕ ਹੈ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ,
ਜੇ ਕੋਈ ਸ਼ਰਲਾ ਨਿਕਲਦਾ, ਚਾਹੇ ਤੂੰ ਉਹਦਾ ਵੀ ਛਡਵਾ ਲਿਆ ਕਰੀ।
ਹੂੰ, ਠੀਕ ਹੈ ਗੱਲ।
ਜੇ ਅਗਲਾ ਕਹਿ ਦੇਗਾ ਅਗਲੂ ਆ ਕੇ ਕੋਈ ਮੂਹਰਲੇ ਥਾਣ ਚ ਸ਼ਰਲਾ ਮਾਰਦੀ ਹੈ ਨਾ, ਮਾਫੀ ਦਾ ਜੇ ਕੋਈ ਵੱਧ ਨਹੀਂ ਹੁੰਦੀ ਹੈਗੀ, ਬਸ ਮਾਨ ਰਹੂਗਾ ਅਗਲੇ ਦਾ ਕੀ ਬਸ।
ਇੱਕ ਸੱਠ ਚ ਮਾਫੀ ਕੋਈ? ਹੂੰ, ਜੇ ਕਿਸੇ ਨੇ ਜੋੜਾ ਲੈਣਾ ਹੋਇਆ ਜੋੜੇ ਚੋਂ ਕਰ ਦਾਂਗੇ।
ਜੋੜੇ ਚ ਕਰ ਦਾਂਗੇ ਵੀਰੇ। ਹਾਂ, ਜੋੜੇ ਚ ਪੂਰਾ ਕਰ ਦਾਂ।
ਤੇ ਹੁਣ ਮਾਰਦੇ ਘਰੀ ਦੋ ਨੰਬਰ ਵਾਲੀ ਕੱਟੀ ਦੇ ਆ, ਚਗਾਲੀ ਕਰੀ ਜਾਂਦੀ ਆ। ਹਰਿਆਣੇ ਦੀ ਇਹ ਖਾਸੀਅਤ ਆ, ਸਿੰਗ ਸੁੰਗ ਚੈੱਕ ਕਰਾ ਦੇ, ਬਿਲਕੁਲ ਬੰਦ ਸਿੰਗ ਆ ਗਿਆ ਗੋਲ, ਤੇ ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ, ਵੀ ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ। ਇੱਥੋਂ ਕਰਾ ਦੇ ਚੈੱਕ, ਤੋਰ ਬਾਈ ਖੋਲ ਕੇ।
ਇਹਦੀ ਇੱਕ ਗੱਲ ਹੋਰ ਖਾਸੀਅਤ ਆ ਦੇਖ, ਆਪ ਵੀ ਕੱਟੀ ਆ, ਇਹਦੇ ਮਗਰ ਵੀ ਕੱਟੀ ਆ ਇੱਕ ਗੁਰੀ।
ਇਹਦੇ ਮਗਰ ਵੀ ਕੱਟੀ ਆ।
ਹਾਂ, ਇਹਦੇ ਮਗਰ ਵੀ ਕੱਟੀ ਆ ਵੀਰੇ।
ਠੀਕ ਆ ਗੱਲ। ਇਹ ਕਿਹੜੇ ਸੀਮਨ ਦੀ ਆ ਗਈ ਨਾਲ ਕੱਟੀ? ਇਹ ਜੈਡ ਬਲੈਕ ਆ ਗਈ ਹੈ ਨਾ, ਜਿਹੜੇ ਭਰਾ ਨੂੰ ਆਪਾਂ ਕਹਿ ਦਈਏ ਵੀ ਡਿਮਾਂਡ ਹੁੰਦੀ ਆ ਜੈਡ ਬਲੈਕ ਝੋਟੀ ਲੈਣੀ ਆ, ਇਹ ਆ ਗਈ ਜੈਡ ਬਲੈਕ।
ਉਹ ਦਸ ਛੱਬੀ ਨੜਿਨਵੇਂ ਦੀ ਆ ਬਾਈ, ਇਹ ਜਮਾ ਜੈਡ ਬਲੈਕ ਹੈ ਵੀਰੇ। ਜੀ ਇਹਨੂੰ ਯਾਰ
ਤੇ ਬਾਕੀ ਜਿਵੇਂ ਬਾਈ ਨੇ ਦੱਸ ਹੀ ਦਿੱਤਾ ਵੀ ਬਾਜ਼ਾਰ ਬਜੂਰ ਵਾਲਾ ਕੋਈ ਸੀਨ ਨਹੀਂ, ਥਣ ਤੇ ਆਰਡਰ ਹੀ ਦੱਸਦਾ ਵੀ ਬਲ ਢਿੱਲਾਂ ਪਈਆਂ ਇਹ ਜੀ।
ਨਾ ਨਾ ਬਾਈ, ਆਪਣੀ ਜ਼ਿੰਮੇਵਾਰੀ ਹੈ, ਦੇਖੋ ਕੁਆਲਿਟੀ ਚੈੱਕ ਕਰ ਸਕਦਾ ਤੂੰ, ਨਸਾਂ ਦੇਖ ਲਈ ਗੁਰੀ ਇਹਦੇ ਮੱਝ ਦੇ।
ਕਿੰਨੇ ਦਿਨ ਦੀ ਸੂਈ ਹੋ ਗਈ?
ਇਹਨੂੰ ਵੀਰੇ ਅੱਜ ਚੌਥਾ ਦਿਨ ਹੈ, ਸੂਆ ਦੂਜਾ ਬਾਈ, ਅੱਜ ਚੌਥਾ ਦਿਨ ਹੈ ਵੀਰੇ, ਜਮਾ ਜਮਾ ਸਹੀ ਜੀ।
ਸੂਆ ਦੂਜਾ, ਚੌਥਾ ਦਿਨ ਅੱਜ ਜੈਨੂਅਨ। ਨਾਲ ਕੱਟੀ ਕਿਹੜੇ ਦੀ ਆ?
ਇਹਦੇ ਦਸ ਛੱਬੀ ਨੜਿਨਵੇਂ ਦੀ ਵੀਰੇ।
ਦਸ ਛੱਬੀ ਨੜਿਨਵੇਂ। ਮੈਂ ਕੱਟੀਆਂ ਨਾਲ ਪੂਰੇ ਟੌਪ ਦੀਆਂ ਨੇ। ਕਮਾ ਲਿਆ ਕਿਹੜਾ ਹੋਰ ਐ ਕੀ ਥੱਕਦਾ ਤੂੰ, ਲਿਆ ਲਿਆ ਉਰਲੇ ਬੰਨੇ ਲਿਆ।
ਕੇਰਾਂ ਇੱਕ ਵਾਰ ਹੋਰ ਕਮਾ ਲਿਆ। ਦਸ ਛੱਬੀ ਨੜਿਨਵੇਂ ਦੀ ਕੱਟੀ ਹੈ।
ਠੀਕ ਹੈ ਗੱਲ।
ਇਹਦੇ ਥੱਲੇ ਦਸ ਲੀਟਰ ਕੰਡੇ ਵਾਲਾ ਦੁੱਧ ਤਿਆਰ ਹੈ।
ਦਸ ਕਿਲੋ, ਦਸ ਕਿਲੋ ਕੰਡੇ ਵਾਲਾ ਆ, ਲੀਟਰ ਦਾ ਫਰਕ ਰਹਿੰਦਾ ਕੰਡੇ ਨਾਲ ਫਿਰ।
ਹਾਂਜੀ ਹਾਂ ਹਾਂ ਦਸ ਨਾ ਆਪਾਂ ਜਿੰਨਾ ਵੀ ਦੁੱਧ ਦੱਸਦੇ ਹਾਂ ਹਰੇਕ ਨੂੰ, ਸਾਰੇ ਹੀ ਆਪਾਂ ਕੰਡੇ ਵਾਲਾ।
ਇਹ ਇੱਥੇ ਰੋਕ ਲਈ ਮਾੜੀ ਜਿਹੀ, ਉਰੇ ਰੋਕ ਲਈ, ਇਹ ਇੱਥੋਂ ਮਾਰਦੀ ਗਰੀ ਫੇਸ ਉਹਦੇ ਕਨੀ ਕਰਦੇ, ਇੱਥੋਂ ਮਾਰਦੀ ਕੈਮਰਾ। ਨਾਲ ਨਾਲ ਬਿਊਟੀ 'ਚ ਵੀ ਆ ਗਈ, ਦੁੱਧ ਵਾਲੀ ਬਿਨਾਂ ਸ਼ੱਕ ਇਹ ਹੈਗੀ ਆ। ਆ ਲੈ ਚੱਲ ਐਂ ਘੁਮਾ ਕੇ ਲੈ ਚੱਲ ਉਧਰਲੇ ਬੰਨੇ।
ਠੀਕ ਹੈ। ਬਾਂਗਰੂ ਦਾ ਯਾਰ ਆਪਾਂ ਦੇਖ ਸਕਦੇ ਹਾਂ, ਠੀਕ ਹੈ, ਤੂੰ ਦੋਨਾਂ ਦੀਆਂ ਪੁੱਛਾਂ ਦੇਖ ਲੈ।
ਠੀਕ ਹੈ ਗੱਲ,
ਠੀਕ ਹੈ, ਜਮਾ ਨੀਚੇ ਐਨ ਜ਼ਮੀਨ ਟੱਚ ਕਰ ਰਹੀਆਂ ਨੇ,
ਠੀਕ ਹੈ ਗੱਲ। ਆ ਇਹ ਆ ਗਈ, ਇਹ ਤਾਂ ਜੈਡ ਬਲੈਕ ਹੀ ਆ ਗਈ। ਚਬਾਈ ਦੀ ਕਿਵੇਂ ਆ?
ਜਮਾ ਐਨ ਫੋਕੀ ਵੀਰੇ, ਜਮਾ ਮੋਟੀ ਧਾਰ ਹੋਊਗੀ।
ਹਾਂ, ਤੇ ਸੁਭਾਅ ਦੀ ਇੰਨੀ ਕੁ ਠੰਡੀ ਆ ਯਾਰ, ਚਾਹੇ ਜਿਵੇਂ ਬਾਈ ਨੇ ਰੱਸਾ ਛੱਡਤਾ ਵੀ ਵਿਹੜੇ 'ਚ ਹੀ ਖੜਾ ਕੇ ਚੋਲਾ ਹਨਾ।
ਹੂੰ ਨਾ ਨਾ
ਅਸਲ ਹਰਿਆਣੇ ਦੀ ਜਿਹੜੀ ਆਪਾਂ ਕਹਿ ਲਈ ਵੀ ਅਸਲ ਕੁਆਲਿਟੀ ਆ, ਖੁੱਲੀਆਂ ਖੁੱਲੀਆਂ ਛੱਡ ਕੇ ਆਪਾਂ ਇਹਨਾਂ ਨੂੰ ਚੋ ਸਕਦੇ ਆ ਵੀ ਉਹ ਸਮੱਸਿਆ ਨਹੀਂ ਆਊਗੀ ਜਿਵੇਂ ਚਬਾਈ ਵੇਲੇ ਡਰਨਗੀਆਂ ਜਾਂ ਲੱਤ ਛੱਡ ਕਰਨਗੀਆਂ, ਜਾਂ ਵੀ ਆਪਾਂ ਕਹਿ ਲਈਏ ਵੀ ਯਾਰ ਦੋ ਮਹੀਨੇ ਦਾ ਗੱਭਣ ਹੋ ਕੇ ਦੁੱਧੋਂ ਨੱਠ ਜਾਣਗੀਆਂ।
ਹਾਂ ਇਹ ਹੈ ਜਮਾ ਵੀਰੇ ਐਨ। ਨਾ ਨਾ ਉਹਦੇ ਕੋਈ ਜ਼ਿੰਮੇਦਾਰ, ਆਪਣੀ ਸਾਰੀ ਚੀਜ਼ ਦੀ ਜ਼ਿੰਮੇਵਾਰੀ ਹੈ। ਦੇਖ ਅਗਲਾ ਆ ਕੇ ਦੋ ਟਾਈਮ ਚੋਣੀ ਹੈ, ਦੋ ਟਾਈਮ ਚੋਲੇ,
ਠੀਕ ਆ ਗੱਲ। ਇਹ ਇੱਥੋਂ ਦਿਖਾ ਦੇ ਗੈਰੀ, ਕਿਉਂਕਿ ਜਦੋਂ ਇਹਨੇ ਦੁੱਧ ਤੇ ਆਉਣਾ ਜਿਹੜੇ ਆਹ ਵਾਲ ਨੇ ਨਾ, ਆਹ ਵਾਲੇ ਸਾਰੇ ਕੱਢ ਦੂਗੀ, ਐਨ ਪੱਧਰ ਕਰ ਜੂਗੀ ਲੇਵਾ ਥੱਲਿਓਂ।
ਸਾਰੇ ਵਾਲ ਕੱਢ ਲੈਣੇ ਨੇ ਨੇ ਬਾਈ।
ਤੇ ਬਾਕੀ ਲੇਵੇ ਦਾ ਡਿਜ਼ਾਈਨ ਸੋਹਣਾ ਰੱਖਦੀ ਆ। ਇੱਥੋਂ ਦਿਖਾ ਦੀ, ਅੱਗੇ ਪਿੱਛੇ ਦਾ ਲੇਵਾ ਬਣਾ ਦੂ। ਤੇ ਆਹ ਨਾਲ ਇਹਦੇ ਕੱਟੀ ਆ ਗਈ ਦਸ ਛੱਬੀ ਨੜਿਨਵੇਂ ਦੀ।
ਹਾਂਜੀ, ਇਹ ਕੱਟੀ ਮੈਨੂੰ ਲੱਗਦਾ ਜਮਾ ਜੈਡ ਬਲੈਕ ਦਸ ਕਿਲੋ ਕੰਡੇ ਵਾਲਾ ਵੀਰੇ।
ਅੱਜ ਦਸ ਕਿਲੋ ਕੰਡੇ ਦਾ। ਕਿੰਨੇ ਕੁ ਦੁੱਧ ਦੀ ਰਿਪੋਰਟ ਆ ਇਹਦੀ?
ਇਹਦੇ ਸਾਢੇ ਚੌਦਾਂ ਨੇ ਪਹਿਲਾਂ ਦਿੱਤਾ ਦੀ ਵੀਰੇ, ਪਹਿਲੇ ਸੂਏ ਨੇ।
ਪਹਿਲਣ ਨੇ ਸਾਢੇ ਚੌਦਾਂ।
ਹਾਂਜੀ
ਠੀਕ ਆ ਗੱਲ, ਵੀ ਆਪਾਂ ਘੱਟ ਤੋਂ ਘੱਟ ਪੰਦਰਾਂ ਮੰਨ ਲਈਏ।
ਹਾਂ, ਘੱਟ ਤੋਂ ਘੱਟ ਲੈ ਬਾਈ, ਇਹਦਾ ਵੀ ਜੱਜਮੈਂਟ ਦਿਖਾ ਦੇ ਕੱਦ ਦੀ, ਫਿਰ ਅਗਲਾ ਕਹਿ ਦਿੰਦਾ ਕਿ ਹਾਂ ਬਾਈ ਦੇਖ ਲੈ ਕਿ ਮੇਰੇ ਹਾਂ ਦੋਨਾਂ ਦੇ ਲੈ।
ਠੀਕ ਆ, ਆ ਨਾਲ ਖੜ ਕੇ ਦਿਖਾ ਦੇ ਸਾਰੇ ਪਾਸੇ ਤੋਂ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਤਾਂ ਗੁਰੀ ਜਮਾ ਜਾਇਜ਼ੇ ਕਰਿਆ, ਜਿਹੇ ਜਿਹਾ ਆਪਾਂ ਦੇਖ ਮੁੱਲ ਕਰਿਆ, ਦੋਨਾਂ ਮਗਰ ਕੱਟੀ ਐ।
ਠੀਕ ਹੈ,
ਇਹਦਾ ਆਪਾਂ ਠੀਕ ਹੈ ਇੱਕ ਚਾਲੀ ਦੀ ਝੋਟੀ ਦੇ ਦਾਂਗੇ,
ਇੱਕ ਚਾਲੀ ਦੀ, ਉਹ ਇੱਕ ਸੱਠ ਦੀ, ਤਿੰਨ ਲੱਖ ਹੋ ਗਿਆ ਪੂਰਾ।
ਉਹ ਇੱਕ ਸੱਠ ਦੀ ਪੂਰਾ।
ਕਿੰਨੇ ਡਾਵੇਂਗਾ ਜੋੜੇ ਚੋਂ ਜਮੀ ਫਿਕਸ?
ਕੋਈ ਗੱਲ ਨਹੀਂ, ਆਪਾਂ ਬਾਈਆਂ ਨਾਲ ਜੇ ਅਗਲੇ ਨੇ ਪਹੁੰਚ ਕਰਾਉਣੀ ਹੋਵੇ, ਆਪਾਂ ਦੇਖ ਦੇਖ ਕੇ ਜੇ ਪਹੁੰਚ ਕਰ ਦਾਂਗੇ।
ਹੂੰ ਪਹੁੰਚਦਾ ਨਹੀਂ ਪਤਾ ਦਸ ਹਜ਼ਾਰ ਚ ਹੋਵੇ,
ਨਾ ਨਾ ਦੋ ਸੌ ਦੋ ਸੌ ਕਿਲੋਮੀਟਰ ਦੀ, ਚਾਰ ਸੌ ਕਿਲੋਮੀਟਰ ਦੇ ਲਾ ਲੈ।
ਚਾਹੇ ਪੰਜ ਛਡਾ ਲਿਓ ਫਿਰ। ਠੀਕ ਹੈ ਗੱਲ, ਚਾਹੇ ਪੰਜ ਹਜ਼ਾਰ ਛਡਾ ਲਿਓ, ਚਾਹੇ ਕਰਾ ਲਿਓ ਜੋੜੇ ਦੀ ਪਹੁੰਚ।
ਹਾਂ ਠੀਕ ਹੈ। ਹੂੰ ਛਡਾ ਲੇ ਚਾਹੇ
ਇਹ ਜੋੜੇ ਚੋਂ ਮਾਫੀ ਆ, ਕੱਲੀ ਕੱਲੀ ਚੋਂ ਪੰਜ ਵਾਲੀ ਮਾਫੀ ਨਹੀਂ ਹੈਗੀ।
ਨਾ।
ਦੋਵਾਂ ਮੰਗਰੀ ਆ ਗਈਆਂ ਕੱਟੀਆਂ, ਜਿਹੜੀ ਇੱਕ ਨੰਬਰ ਤੇ ਦਿਖਾਈ ਆ ਇਹਦੇ ਮਗਰ ਆ ਗਈ ਸੱਤਰ ਪੰਜ ਸਤੱਤਰ ਦੀ ਕੱਟੀ ਵਿਦ ਪ੍ਰੂਫ ਵਾਲੀ, ਤੇ ਜਿਹੜੀ ਦਿਖਾਤੀ ਦੋ ਨੰਬਰ ਤੇ ਝੋਟੀ ਉਹਦੇ ਨਾਲ ਆ ਗਈ ਦਸ ਛੱਬੀ ਨੜਿਨਵੇਂ ਦੀ।
ਹਾਂ, ਅਗਲਾ ਕੋਈ ਕਹਿਣਾ ਕਹਦੇ ਕਿ ਦੇਖ ਵੱਧ ਚਿਰ ਦੀ ਸੂਈ ਹੋਈ ਆ ਨੇ, ਨਾੜੂਆ ਉਹਦਾ ਦੇਖ ਆ ਸਕਦੇ ਵੀਰੇ, ਜਮਾ ਕੱਚਾ ਨਾੜੂਆ ਪਿਆ।
ਹਾਂ ਠੀਕ ਆ ਗੱਲ। ਆ ਨਾੜੂ ਉਹਦਾ ਵੀ ਕੱਟੀ ਦਾ ਕਰਾ ਦੀ ਚੈੱਕ, ਤੇ ਗਰੀ ਇੱਕ ਨੰਬਰ ਵਾਲੀ ਦਾ ਵੀ ਕਰਾ ਦੀ ਤਸੱਲੀ।
ਨਾ
ਕੋਸ਼ਿਸ਼ ਹੁੰਦੀ ਆ ਵੀ ਤੁਹਾਡੀ ਹਰੇਕ ਪੱਖ ਤੋਂ ਕਰਾ ਦਈਏ। ਤੇ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਪੰਤਾਲੀ ਚੁਰਾਨਵੇਂ ਜ਼ੀਰੋ ਉਨਤਾਲੀ।
ਹਾਂਜੀ, ਅਠਾਨਵੇਂ ਇੱਕ ਪੰਤਾਲੀ ਚੁਰਾਨਵੇਂ ਜ਼ੀਰੋ ਉਨਤਾਲੀ, ਪਿੰਡ ਲੇਲ ਖੁਰਦ, ਨਾਮ ਆ ਗਿਆ ਸਰਦਾਰ ਨਿਰਭੈ ਸਿੰਘ। ਸੰਪਰਕ ਬਾਈ ਨਾਲ ਕਰ ਸਕਦੇ ਹੋ। ਧੰਨਵਾਦ ਜੀ।